Knowledge Bite ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਚਮਕੌਰ ਦੀ ਗੜ੍ਹੀ ਦੀ ਹੋਈ ਲੜਾਈ ਵਿੱਚ ਸ਼ਹੀਦ ਹੋਏ ਸਿੰਘਾਂ ਅਤੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਲੀ ਬਹਾਦਰ ਇਸਤਰੀ ਬੀਬੀ ਹਰਸ਼ਰਨ ਕੌਰ ਜੀ ਬਾਰੇ। ਚਮਕੌਰ ਸਾਹਿਬ ਦੀ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ 40 ਭੁੱਖੇ ਸਿੰਘਾਂ ਨੇ ਮੁਗਲ ਫੌਜ ਦਾ ਮੁਕਾਬਲਾ ਕੀਤਾ। ਚਮਕੌਰ ਸਾਹਿਬ ਦੇ ਮਿੱਟੀ ਦੀ ਬਣੀ ਹੋਈ ਗੜ੍ਹੀ ਵਿੱਚ ਹੋਈ ਇਹ ਲੜਾਈ 72 ਘੰਟੇ ਚੱਲੀ ਅਤੇ ਇਸ ਵਿੱਚ ਬਹੁਤ ਸਾਰੇ ਮੁਗਲ ਸੈਨਿਕਾਂ ਦੇ ਨਾਲ-ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦਿਆਂ ਤੇ 37 ਸਾਥੀਆਂ ਦਾ ਨੁਕਸਾਨ ਹੋਇਆ। ਲੱਖਾਂ ਦੀ ਫੌਜ ਨਾਲ ਲੜਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਯੁੱਧ ਦੇ ਹੁਨਰ ਦਾ ਪ੍ਰਦਰਸ਼ਨ ਕੀਤਾ। ਗੁਰੂ ਜੀ ਪੰਥ ਖਾਲਸੇ ਪੰਜ ਪਿਆਰਿਆਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਇੱਕ ਹੋਰ ਸਿੰਘ ਦੇ ਨਾਲ ਭਾਈ ਸੰਗਤ ਸਿੰਘ ਜੀ ਨੂੰ ਆਪਣੇ ਕੱਪੜੇ ਪਹਿਨਣ ਲਈ ਦੇ ਕੇ ਕਿਲ੍ਹਾ ਛੱਡ ਗਏ। ਕੇਵਲ ਭਾਈ ਸੰਗਤ ਸਿੰਘ ਜੀ ਅਤੇ ਭਾਈ ਸੰਤ ਸਿੰਘ ਜੀ ਨੇ ਇਸ ਗੜ੍ਹੀ ਵਿੱਚ ਅੰਤ ਤੱਕ ਲੜਾਈ ਲੜੀ ਅਤੇ ਉਹ ਵੀ ਸ਼ਹੀਦ ਹੋ ਗਏ। ਭਾਈ ਸੰਗਤ ਸਿੰਘ ਜੀ ਨੂੰ ਗੁਰੂ ਜੀ ਦੇ ਪਹਿਰਾਵੇ ਵਿੱਚ ਦੇਖ ਕੇ ਮੁਗਲ ਖੁਸ਼ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮੰਨ ਕੇ ਉਹਨਾਂ ਦਾ ਸਿਰ ਵੱਢ ਕੇ ਦਿੱਲੀ ਲੈ ਗਏ। ਹਰ ਪਿੰਡ ਵਿੱਚ ਐਲਾਨ ਕੀਤਾ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋ ਗਏ ਹਨ। ਆਹ ਵੇਖੋ ਉਹਨਾਂ ਦਾ ਕੱਟਿਆ ਹੋਇਆ ਸਿਰ। ਉਹਨਾਂ ਦਾ ਪਰਿਵਾਰ ਵੀ ਖਤਮ ਹੋ ਗਿਆ ਹੈ। ਉਸ ਦੇ ਦੋ ਪੁੱਤਰ ਚਮਕੌਰ ਦੀ ਲੜਾਈ ਵਿੱਚ ਮਾਰੇ ਗਏ ਹਨ ਅਤੇ ਦੋ ਛੋਟੇ ਵੀ ਮਾਰੇ ਜਾਣਗੇ। ਇਨਕਲਾਬ ਨੂੰ ਕੁਚਲ ਦਿੱਤਾ ਗਿਆ ਹੈ। ਚਮਕੌਰ ਦੀ ਗੜ੍ਹੀ ਵਿੱਚ ਕੋਈ ਨਹੀਂ ਜਾਣਾ ਚਾਹੀਦਾ। ਮ੍ਰਿਤਕ ਸਿੰਘਾਂ ਦਾ ਸੰਸਕਾਰ ਕੋਈ ਨਹੀਂ ਕਰੇਗਾ। ਗੜ੍ਹੀ ਦੇ ਆਲੇ ਦੁਆਲੇ ਸਖਤ ਘੇਰਾਬੰਦੀ ਕਰ ਦਿੱਤੀ ਗਈ। ਜਿਵੇਂ ਜਿਵੇਂ ਸੈਨਿਕ ਪਿੰਡ-ਪਿੰਡ ਜਾ ਕੇ ਐਲਾਨ ਕਰ ਰਹੇ ਸਨ, ਲੋਕ ਦਹਿਸ਼ਤ ਨਾਲ ਆਪਣੇ ਘਰਾਂ ਵਿੱਚ ਲੁਕ ਰਹੇ ਸਨ। ਪਰੰਤੂ ਪਿੰਡ ਖਰੌਂਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਪੁੱਤਰੀ ਬੀਬੀ ਹਰਸ਼ਰਨ ਕੌਰ ਨੇ ਸ਼ਹੀਦਾਂ ਦਾ ਅੰਤਿਮ ਸੰਸਕਾਰ ਕਰਨ ਲਈ ਆਪਣੀ ਮਾਤਾ ਤੋਂ ਆਗਿਆ ਮੰਗੀ। ਉਸ ਦੀ ਬੁੱਢੀ ਮਾਂ ਨੇ ਜਵਾਬ ਦਿੱਤਾ, ਬਾਹਰ ਹਨੇਰਾ ਹੈ ਅਤੇ ਗੜ੍ਹੀ ਦੇ ਚਾਰੇ ਪਾਸੇ ਸੈਨਿਕ ਹਨ, ਤੁਸੀਂ ਨੇੜੇ ਵੀ ਕਿਵੇਂ ਜਾਓਗੇ? ਇਹ ਸੁਣ ਕੇ ਬੀਬੀ ਹਰਸ਼ਰਨ ਕੌਰ ਨੇ ਦ੍ਰਿੜ ਸੰਕਲਪ ਨਾਲ ਜਵਾਬ ਦਿੱਤਾ, ਮੈਂ ਸੈਨਿਕਾਂ ਤੋਂ ਬਚ ਕੇ ਸੰਸਕਾਰ ਕਰਾਂਗੀ ਅਤੇ ਜੇ ਲੋੜ ਪਈ ਤਾਂ ਲੜ ਕੇ ਮਰਾਂਗੀ। ਮਾਂ ਨੇ ਆਪਣੀ ਧੀ ਨੂੰ ਹਿੰਮਤ ਦਿੱਤੀ ਅਤੇ ਜੱਫੀ ਪਾਈ ਅਤੇ ਫਿਰ ਸੰਸਕਾਰ ਲਈ ਮਰਯਾਦਾ ਦੀ ਵਿਆਖਿਆ ਕੀਤੀ। ਅਰਦਾਸ ਕਰਨ ਉਪਰੰਤ ਬੀਬੀ ਹਰਸ਼ਰਨ ਕੌਰ ਜੀ ਚਮਕੌਰ ਦੀ ਗੜ੍ਹੀ ਲਈ ਰਵਾਨਾ ਹੋ ਗਏ। ਜੰਗ ਦਾ ਮੈਦਾਨ, ਜਿਸ ਨੇ ਲੋਹੇ ਦੇ ਨਾਲ-ਨਾਲ ਲੋਹੇ ਦੇ ਟੋਟੇ-ਟੋਟੇ, ਹਾਥੀਆਂ ਦੀਆਂ ਧੁੰਨਾਂ, ਖੁਰਾਂ ਦੇ ਟੋਟੇ ਅਤੇ ਮਾਰੋ ਫੜੋ ਦੇ ਪੁਕਾਰ ਵੇਖੇ ਸਨ, ਹੁਣ ਪੂਰੀ ਤਰ੍ਹਾਂ ਚੁੱਪ ਸੀ ਅਤੇ ਪੂਰਨ ਹਨੇਰੇ ਵਿੱਚ ਲਪੇਟਿਆ ਹੋਇਆ ਸੀ। ਅਜਿਹੀ ਹਾਲਤ ਵਿੱਚ 16 ਸਾਲ ਦੀ ਬੱਚੀ ਬੀਬੀ ਹਰਸ਼ਰਨ ਕੌਰ ਜੀ ਨੇ ਪਹਿਰੇਦਾਰਾਂ ਤੋਂ ਬਚ ਕੇ ਗੜ੍ਹੀ ਦੇ ਆਲੇ ਦੁਆਲੇ ਪਹੁੰਚਣ ਵਿੱਚ ਸਫਲਤਾ ਪ੍ਰਾਪਤ ਕੀਤੀ। ਉਸਨੇ ਦੇਖਿਆ ਕਿ ਹਰ ਪਾਸੇ ਲਾਸ਼ਾਂ ਪਈਆਂ ਸਨ ਅਤੇ ਸਿੱਖ ਅਤੇ ਮੁਗਲਾਂ ਵਿੱਚ ਫਰਕ ਕਰਨਾ ਬਹੁਤ ਮੁਸ਼ਕਲ ਸੀ। ਉਸਨੇ ਸਿੱਖਾਂ ਨੂੰ ਉਹਨਾਂ ਦੇ ਕਛਹਿਰਿਆਂ, ਲੰਮੇ ਵਾਲਾਂ ਅਤੇ ਲੰਮੀ ਦਾੜ੍ਹੀ ਤੋਂ ਪਛਾਣ ਕੇ ਇੱਕ ਜਗ੍ਹਾ ਇਕੱਠੇ ਕਰਨੇ ਸ਼ੁਰੂ ਕੀਤਾ। ਦੋਵੇਂ ਸਾਹਿਬਜ਼ਾਦੇ ਅਤੇ 30 ਦੇ ਕਰੀਬ ਸ਼ਹੀਦ ਮਿਲੇ ਅਤੇ ਫਿਰ ਉਹ ਲੱਕੜਾਂ ਇਕੱਠੀਆਂ ਕਰਨ ਲੱਗੀ। ਸਵੇਰ ਦੇ ਨੇੜੇ ਆਉਣ ਵਾਲੇ ਪ੍ਰਕਾਸ਼ ਤੋਂ ਡਰਦਿਆਂ ਬੀਬੀ ਹਰਸ਼ਰਨ ਕੌਰ ਜੀ ਨੇ ਇਹ ਕੰਮ ਬਹੁਤ ਜਲਦੀ ਕੀਤਾ ਅਤੇ ਜਲਦੀ ਹੀ ਚਿਖਾ ਤਿਆਰ ਕਰ ਲਈ। ਫਿਰ ਉਸਨੇ ਚਿਖਾ ਨੂੰ ਅੱਗ ਲਗਾ ਦਿੱਤੀ। ਅੱਗ ਦੀਆਂ ਲਪਟਾਂ ਨੂੰ ਦੇਖ ਕੇ ਪਹਿਰੇਦਾਰ ਹੈਰਾਨ ਰਹਿ ਗਏ ਅਤੇ ਚਿਤਾ ਵੱਲ ਵਧੇ। ਬੀਬੀ ਹਰਸ਼ਰਨ ਕੌਰ ਜੀ ਚਿਤਾ ਦੇ ਨੇੜੇ ਬੈਠੇ ਲਾਟਾਂ ਦੀ ਰੋਸ਼ਨੀ ਵਿੱਚ ਦਿਖ ਰਹੇ ਸਨ। ਉਹ ਚੁੱਪਚਾਪ ਕੀਰਤਨ ਸੋਹਿਲਾ ਦਾ ਪਾਠ ਕਰ ਰਹੇ ਸਨ। ਪਹਿਰੇਦਾਰ ਹੈਰਾਨ ਅਤੇ ਉਲਝਣ ਵਿੱਚ ਸਨ ਕਿ ਅਜਿਹੀ ਹਨੇਰੀ ਰਾਤ ਵਿੱਚ ਇੱਕ ਇਕੱਲੀ ਔਰਤ ਗੜ੍ਹੀ ਦੇ ਕਿਵੇਂ ਨੇੜੇ ਆ ਸਕਦੀ ਹੈ। ਪਹਿਰੇਦਾਰ ਨੇ ਉੱਚੀ ਆਵਾਜ਼ ਵਿੱਚ ਪੁੱਛਿਆ, "ਤੁਸੀਂ ਕੌਣ ਹੋ?" ਤਾਂ ਬੀਬੀ ਜੀ ਨੇ ਦ੍ਰਿੜ ਨਿਸ਼ਚੇ ਨਾਲ ਜਵਾਬ ਦਿੱਤਾ, "ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਪੁੱਤਰੀ ਹਾਂ।" ਪਹਿਰੇਦਾਰ ਨੇ ਫਿਰ ਪੁੱਛਿਆ, "ਤੁਸੀਂ ਇੱਥੇ ਕੀ ਕਰ ਰਹੇ ਹੋ? ਕੀ ਤੁਹਾਨੂੰ ਬਾਦਸ਼ਾਹ ਦੇ ਕੀਤੇ ਐਲਾਨ ਬਾਰੇ ਨਹੀਂ ਪਤਾ?" ਤਾਂ ਬੀਬੀ ਹਰਸ਼ਰਨ ਕੌਰ ਜੀ ਨੇ ਕਿਹਾ, "ਮੈਂ ਆਪਣੇ ਸ਼ਹੀਦ ਭਰਾਵਾਂ ਦਾ ਸੰਸਕਾਰ ਕਰ ਰਹੀ ਹਾਂ। ਉਸ ਸੱਚੇ ਪਾਤਸ਼ਾਹ ਦੇ ਹੁਕਮ ਅੱਗੇ ਝੂਠੇ ਪਾਤਸ਼ਾਹ ਦਾ ਹੁਕਮ ਨਹੀਂ ਟਿਕਦਾ ਤੇ ਮੇਰੇ ਮਨ ਵਿੱਚ ਸਿੱਖਾਂ ਲਈ ਸਤਿਕਾਰ ਹੈ ਅਤੇ ਗੁਰੂ ਦੀ ਕਿਰਪਾ ਨਾਲ ਮੈਂ ਆਪਣਾ ਫਰਜ਼ ਨਿਭਾਇਆ ਹੈ। ਮੈਨੂੰ ਤੁਹਾਡੇ ਰਾਜੇ ਦੇ ਹੁਕਮਾਂ ਦੀ ਪਰਵਾਹ ਨਹੀਂ ਹੈ। ਬੀਬੀ ਹਰਸ਼ਰਨ ਕੌਰ ਜੀ ਦਾ ਅਜਿਹਾ ਸਖਤ ਜਵਾਬ ਸੁਣ ਕੇ ਗੁੱਸੇ ਵਿੱਚ ਆਏ ਮੁਗਲ ਸੈਨਿਕਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਹਮਲਾ ਕਰ ਦਿੱਤਾ। ਬੀਬੀ ਜੀ ਨੇ ਆਪਣੀ ਕਿਰਪਾਨ ਫੜ ਲਈ ਅਤੇ ਦ੍ਰਿੜ ਇਰਾਦੇ ਨਾਲ ਲੜਾਈ ਕੀਤੀ। ਬਹੁਤ ਸਾਰੇ ਸੈਨਿਕਾਂ ਨੂੰ ਮਾਰਨ ਅਤੇ ਅਪੰਗ ਕਰਨ ਤੋਂ ਬਾਅਦ ਬੀਬੀ ਹਰਸ਼ਰਨ ਕੌਰ ਜੀ ਜ਼ਖਮੀ ਹੋ ਗਏ ਅਤੇ ਜ਼ਮੀਨ ਤੇ ਡਿੱਗ ਪਏ। ਸੈਨਿਕਾਂ ਨੇ ਬੀਬੀ ਹਰਸ਼ਰਨ ਕੌਰ ਨੂੰ ਚੁੱਕ ਕੇ ਚਿਖਾ ਵਿੱਚ ਸੁੱਟ ਦਿੱਤਾ ਅਤੇ ਉਹਨਾਂ ਨੂੰ ਜਿੰਦਾ ਸਾੜ ਦਿੱਤਾ। ਅਗਲੇ ਦਿਨ ਗੜ੍ਹੀ ਦੇ ਆਲੇ ਦੁਆਲੇ ਤੋਂ ਘੇਰਾ ਚੁੱਕ ਲਿਆ ਗਿਆ, ਕਿਉਂਕਿ ਇਹ ਸਪਸ਼ਟ ਸੀ ਕਿ ਸਾਹਿਬਜ਼ਾਦਿਆਂ ਅਤੇ ਜ਼ਿਆਦਾਤਰ ਸ਼ਹੀਦ ਸਿੰਘਾਂ ਦਾ ਸੰਸਕਾਰ ਕਰ ਦਿੱਤਾ ਗਿਆ ਹੈ। ਫੂਲਕੀਆ ਪਰਿਵਾਰ ਦੇ ਪੂਰਵਜ ਰਾਮ ਅਤੇ ਤਰਲੋਕਾ, ਫਿਰ ਜੋ ਵੀ ਸਿੰਘ ਰਹਿ ਗਏ ਸਨ, ਉਹਨਾਂ ਦਾ ਸੰਸਕਾਰ ਕੀਤਾ ਗਿਆ। ਬੀਬੀ ਹਰਸ਼ਰਨ ਕੌਰ ਜੀ ਦੀ ਕਥਾ ਤਲਵੰਡੀ ਸਾਬੋ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਪਹੁੰਚੀ। ਆਪਣੀ ਧੀ ਦੀ ਸ਼ਹਾਦਤ ਦੀ ਖਬਰ ਸੁਣ ਕੇ ਬਜ਼ੁਰਗ ਮਾਤਾ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਉਸਨੇ ਕਿਹਾ, "ਮੇਰੀ ਬੇਟੀ ਨੇ ਆਪਣੇ ਆਪ ਨੂੰ ਯੋਗ ਸਾਬਤ ਕੀਤਾ ਹੈ।" ਚਮਕੌਰ ਸਾਹਿਬ ਦੇ ਸ਼ਹੀਦਾਂ ਦੇ ਸੰਸਕਾਰ ਦੀ ਕਹਾਣੀ ਸਾਰੇ ਸਿੰਘਾਂ ਸਿੰਘਣੀਆਂ ਲਈ ਸਦਾ ਲਈ ਪ੍ਰੇਰਨਾ ਦੇ ਚਮਕਦੇ ਸਿਤਾਰੇ ਵਜੋਂ ਕੰਮ ਕਰੇਗੀ।